Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਅਗਿਆਨੀ ਹੈ, ਨਹੀਂ ਸਮਝ ਚੰਗੇ ਮਾੜੇ ਦੀ। ਆਪਣੀ ਅਗਿਆਨਤਾ ਕਰਕੇ ਕੁਕਰਮ ਕਰ ਬੈਠਦਾ ਹੈ, ਪਰ ਸਤਿਗੁਰ ਪਾਤਸ਼ਾਹ ਬਖਸ਼ੰਦ ਹਨ, ਬਖਸ਼ ਲੈਂਦੇ ਹਨ, ਸਾਡੇ ਕਰੋੜਾਂ ਕੀਤੇ ਪਾਪ ਬਖਸ਼ ਲੈਂਦੇ ਹਨ। ਸੋ ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਪ ਜੀ ਦੀ ਮੁਲਾਕਾਤ ਕਰਾਉਂਦੇ ਹਾਂ ਐਸੇ ਗੁਰਸਿੱਖ ਪਿਆਰਿਆਂ ਦੇ ਨਾਲ ਜੋ ਕਿਸੇ ਸਮੇਂ ਅਗਿਆਨ ਵਸ ਹੋ ਕੇ ਸਿੱਖੀ ਤੋਂ ਪਤਿਤ ਹੋਏ, ਪਰ ਸਤਿਗੁਰਾਂ ਦੀ ਬਖਸ਼ਿਸ਼ ਹੋਈ, ਆਪਣੀਆਂ ਗਲਤੀਆਂ ਮੰਨ ਕੇ ਵਾਪਸ ਆਏ ਮੁੜ ਸਿੱਖੀ ਵੱਲ। ਸੋ ਐਸੇ ਹੀ ਗੁਰੂ ਪਿਆਰੇ ਸਰਦਾਰ ਜਗਸ਼ੇਰ ਸਿੰਘ ਜੀ ਜੋ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹਨ, ਜੋ ਦੱਸਣਗੇ ਆਪਣੀ ਦਾਸਤਾਂ ਆਪਣੀ ਜ਼ੁਬਾਨੀ। ਸੋ ਆਓ ਸਵਾਗਤ ਕਰਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਸਰਦਾਰ ਜਗਸ਼ੇਰ ਸਿੰਘ ਜੀ ਦਾ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣੇ ਮੁੱਢਲੇ ਜੀਵਨ ਬਾਰੇ ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਦੱਸੋ।
ਮੈਂ ਜਗਸ਼ੇਰ ਸਿੰਘ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਘਰ ਬਹੁਤ ਹੀ ਗੁਰਸਿੱਖੀ ਵਾਲਾ ਮਾਹੌਲ ਹੈ। ਮੇਰੇ ਮਾਤਾ ਜੀ, ਮੇਰੇ ਫਾਦਰ ਸਾਹਿਬ ਸਭ ਗੁਰਸਿੱਖੀ ਨਾਲ ਬਹੁਤ ਜੁੜੇ ਹੋਏ ਹਨ ਜੀ। ਮੈਂ ਆਪਣੇ ਪਿਛਲੇ 5 ਸਾਲਾਂ ਵੱਲ ਤੁਹਾਨੂੰ ਦੱਸਦਾ ਜੋ ਮੈਂ ਬਹੁਤ ਹੀ ਗਲਤੀਆਂ ਕੀਤੀਆਂ ਹਨ, ਆਪ ਸਿੱਖੀ ਤੋਂ ਪਤਿਤ ਹੋਇਆ ਹਾਂ ਅਤੇ ਕੁਝ ਆਪਣੇ ਘਰਦਿਆਂ ਤੋਂ ਬਹੁਤ ਹੀ ਆਪਣੇ ਰੋਸ ਗ੍ਰਹਿਣ ਕੀਤਾ ਹੈ ਉਹਨਾਂ ਤੋਂ। ਮੇਰੇ ਫਾਦਰ ਸਾਹਿਬ ਛੋਟੇ ਹੁੰਦਿਆਂ ਦੀ ਗੱਲ ਹੈ ਜੀ ਇਹ, ਜਦ ਵੀ ਉਹਨਾਂ ਨੇ ਕੰਮ ਤੋਂ ਆਉਣਾ ਮੈਨੂੰ ਦੱਸਣਾ, ਸਿੱਖੀ ਬਾਰੇ ਉਹਨਾਂ ਨੇ ਦੱਸਣਾ ਸਭ, ਉਹਨਾਂ ਨੇ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਿਆਂ ਦੇ ਜੀਵਨ ਬਾਰੇ ਦੱਸਣਾ, ਮਤਲਬ ਸ਼ਹੀਦ ਸਿੰਘਾਂ ਬਾਰੇ ਉਹਨਾਂ ਨੇ ਬਹੁਤ ਕੁਝ ਦੱਸਣਾ। ਉਦੋਂ ਅਸੀਂ ਬਹਿ ਕੇ ਉਹਨਾਂ ਨਾਲ, ਅਸੀਂ ਆਪਦੇ ਸਕੂਲੋਂ ਆ ਕੇ ਅਸੀਂ ਆਪਦੇ ਫਾਦਰ ਸਾਹਿਬ ਦਾ ਇੰਤਜ਼ਾਰ ਕਰਨਾ ਵੀ ਉਹ ਆਉਣਗੇ, ਸਾਨੂੰ ਸਿੱਖੀ ਬਾਰੇ ਦੱਸਣਗੇ। ਅਤੇ ਜਿਉਂ-ਜਿਉਂ ਅਸੀਂ ਵੱਡੇ ਹੋਏ ਗਏ ਤਿਉਂ ਤਿਉਂ ਸਮਾਂ ਬਦਲੀ ਗਿਆ ਜੀ। ਅਤੇ ਆਪਣੇ ਆਹ ਨਵੀਂ ਪੀੜ੍ਹੀ ਆ ਗਈ ਹੈ, ਜਿਵੇਂ ਸਿੰਗਰ ਆ ਗਏ ਨੇ, ਇਹਨਾਂ ਨੂੰ ਦੇਖ ਕੇ, ਮਤਲਬ ਇਹਨਾਂ ਨੇ ਜਦੋਂ ਦਾੜ੍ਹੀ ਕੱਟੀ ਹੁੰਦੀ ਸੀ, ਇਹਨਾਂ ਨੂੰ ਦੇਖ ਕੇ ਮੈਂ ਵੀ, ਮੇਰੇ ਮਨ 'ਚ ਵੀ ਖਿਆਲ ਆਇਆ ਵੀ ਇਹ ਇੰਨੇ ਸੋਹਣੇ ਲੱਗਦੇ ਨੇ, ਵੀ ਮੈਂ ਵੀ ਦਾੜ੍ਹੀ ਕੱਟਾਂਗਾ, ਮੈਂ ਵੀ ਸੋਹਣਾ ਲੱਗਾਂਗਾ।
ਤੁਸੀਂ ਦੱਸਿਆ ਕਿ ਪਿਤਾ ਜੀ ਸਾਨੂੰ ਰੋਜ਼ ਸ਼ਾਮ ਨੂੰ ਛੋਟੇ ਹੁੰਦਿਆਂ ਨੂੰ ਗੁਰੂ ਇਤਿਹਾਸ ਸੁਣਾਇਆ ਕਰਦੇ ਸੀ, ਸ਼ਹੀਦਾਂ ਸਿੰਘਾਂ ਦੇ ਜੀਵਨ ਬਾਰੇ ਦੱਸਿਆ ਕਰਦੇ ਸੀ, ਤੇ ਤੁਸੀਂ ਬਚਪਨ ਤੋਂ ਗੁਰੂ ਇਤਿਹਾਸ ਸੁਣਦੇ ਆਏ, ਸ਼ਹੀਦ ਸਿੰਘਾਂ ਦੀਆਂ ਵਾਰਤਾਵਾਂ ਸੁਣਦੇ ਆਏ, ਕਿ ਉਹਨਾਂ ਦਾ ਕੋਈ ਬਿਲਕੁਲ ਅਸਰ ਨਹੀਂ ਮਨ ਤੇ ਹੋਇਆ ਤੁਹਾਡੇ ਕਿ ਤੁਸੀਂ ਇੱਕ ਪਤਿਤ ਹੋਏ ਸਿੰਗਰ ਨੂੰ ਦੇਖ ਕੇ ਆਪਣਾ ਮਨ ਬਦਲਾ ਰਿਹਾ ਸੀ?
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਵੇਂ ਜਿਵੇਂ ਮਾਹੌਲ ਬਦਲੀ ਗਿਆ ਸੀ ਤਿਉਂ ਤਿਉਂ ਉਸ ਤਰ੍ਹਾਂ ਅਸੀਂ ਹੋਣ ਲੱਗ ਗਏ।
ਜਿਵੇਂ ਸਾਡੇ ਸਕੂਲ ਦੇ ਵਿੱਚ ਅਸੀਂ ਮੁੰਡਿਆਂ ਨੂੰ ਦੇਖਣਾ, ਉਹਨਾਂ ਨੇ ਦਾੜ੍ਹੀ ਕੱਟੀਆਂ ਹੋਣੀਆਂ ਅਤੇ ਮੇਰੇ ਵੱਡੇ ਬ੍ਰਦਰ ਜੀ ਨੇ ਵੀ ਦਾੜ੍ਹੀ ਕੱਟ ਲਈ ਸੀ ਉਦੋਂ, ਅਤੇ ਫਿਰ ਮੈਨੂੰ ਵੀ ਲੱਗਿਆ ਵੀ ਜੇ ਉਹਨਾਂ ਨੇ ਕੱਟੀ ਆ ਮੈਂ ਵੀ ਕੱਟਾਂ।
ਅੱਛਾ ਜੀ।
ਅਤੇ ਮੈਂ ਪਹਿਲੀ ਵਾਰ ਦਾੜ੍ਹੀ 9ਵੀਂ ਕਲਾਸ 'ਚ ਹੁੰਦਾ ਸੀ ਉਦੋਂ ਕਟਾਈ ਸੀ। ਅਤੇ ਉਦੋਂ ਮੈਂ ਜਦ ਘਰ ਗਿਆ, ਮੇਰੇ ਘਰ ਦੇ ਮੇਰੇ ਨਾਲ ਬਹੁਤ ਨਾਰਾਜ਼ ਹੋਏ। ਮੇਰੇ ਫਾਦਰ ਸਾਹਿਬ, ਮੇਰੇ ਮਾਤਾ ਜੀ ਬਹੁਤ ਮੇਰੇ ਨਾਲ ਨਾਰਾਜ਼ ਆਏ।
ਤੁਸੀਂ ਦੱਸਿਆ ਕਿ ਤੁਹਾਡੇ ਬ੍ਰਦਰ ਨੇ ਵੀ, ਵੱਡੇ ਭਾਈ ਸਾਹਿਬ ਨੇ ਵੀ ਦਾੜ੍ਹੀ ਕਤਲ ਕਰਾਈ, ਤੇ ਆਮ ਗੱਲ ਹੈ ਕਿ ਉਹਨਾਂ ਨੇ ਤੁਹਾਡੇ ਤੋਂ ਪਹਿਲਾਂ ਦਾੜ੍ਹੀ ਕਤਲ ਕਰਾਈ ਹੋਣੀ, ਤੇ ਜਦੋਂ ਉਹਨਾਂ ਨੇ ਕਰਾਈ ਉਦੋਂ ਮਾਤਾ ਪਿਤਾ ਨੇ ਰੋਸ ਨਹੀਂ ਪ੍ਰਗਟ ਕੀਤਾ?
ਉਦੋਂ ਉਹਨਾਂ ਨੇ ਵੀ ਬਹੁਤ ਰੋਸ ਪ੍ਰਗਟ ਕੀਤਾ। ਜਦੋਂ ਮੈਂ ਸਗੋਂ ਦਾੜ੍ਹੀ ਕਟਾ ਕੇ ਆਇਆ, ਉਦੋਂ ਉਹਨਾਂ ਨੇ ਮੈਨੂੰ ਵੀ ਬਹੁਤ ਡਾਂਟਿਆ ਅਤੇ ਮੇਰੇ ਵੱਡੇ ਬ੍ਰਦਰ ਨੂੰ ਵੀ, ਇਹ ਵੀ ਤੇਰੇ ਕਰਕੇ ਇਹਨੇ ਆਪ ਸਿੱਖੀ ਤੋਂ ਬੇਮੁਖ ਹੋ ਗਿਆ ਹੈ। ਅਤੇ ਅਸੀਂ ਬਹੁਤ ਹੀ, ਮੈਂ ਬਹੁਤ ਵੱਡਾ ਗੁਨਾਹ ਕਰ ਲਿਆ ਸੀ ਉਦੋਂ ਦਾੜ੍ਹੀ ਕਤਲ ਕਰਾ ਕੇ।
ਜਦੋਂ ਤੁਸੀਂ ਦਾੜ੍ਹੀ ਕਤਲ ਕਰਾਉਣ ਦਾ ਮਨ ਬਣਾਇਆ ਤੇ ਤੁਹਾਨੂੰ ਪਤਾ ਮੇਰੇ ਭਰਾ ਨੇ ਵੀ ਦਾੜ੍ਹੀ ਕਤਲ ਕਰਾਈ ਹੈ ਤੇ ਘਰ ਦੇ ਵਿੱਚ ਵਿਰੋਧ ਹੋਇਆ, ਤੇ ਉਸ ਸਮੇਂ ਮਨ ਦੇ ਵਿੱਚ ਕਿਸੇ ਤਰ੍ਹਾਂ ਡਰ ਨਹੀਂ ਸੀ ਵੀ ਹੁਣ ਮੈਂ ਇਹ ਕਰਮ ਕਰਨ ਜਾ ਰਿਹਾ ਤੇ ਮੈਨੂੰ ਵੀ ਘਰ ਦੇ ਮਤਲਬ ਰੋਸ ਕਰਨਗੇ?
ਉਸ ਟਾਈਮ ਜੀ ਮੈਨੂੰ ਕੋਈ ਸੋਚ ਨਹੀਂ ਸੀ ਇਹਦੀ ਵੀ ਮੈਨੂੰ ਘਰ ਦੇ ਇੱਦਾਂ ਬੋਲਣਗੇ, ਕਿਉਂਕਿ ਮੇਰੇ ਨਾਲ ਮੇਰੇ ਦੋਸਤ ਸੀਗੇ ਜਿਵੇਂ, ਉਹ ਸਭ ਉਹਨਾਂ ਦੀ ਦਾੜ੍ਹੀ ਕਤਲ ਸੀ, ਕਈਆਂ ਦੇ ਕੇਸ ਕਤਲ ਸੀਗੇ, ਅਤੇ ਉਹਨਾਂ ਦੇ ਕਰਕੇ ਮੈਂ ਵੀ ਉਹਨਾਂ ਦੇ ਨਾਲ ਉਹਨਾਂ ਦੇ ਰਾਹ 'ਚ ਚੱਲ ਗਿਆ, ਮਤਲਬ ਬੁਰੀ ਸੰਗਤ 'ਚ ਪੈ ਗਿਆ ਜੀ।
ਅੱਛਾ,
ਅਤੇ ਫਿਰ ਮੁੜ ਕੇ ਮੈਂ ਦਾੜ੍ਹੀ ਕਤਲ ਕਰਾ ਲਈ। 9ਵੀਂ, 10ਵੀਂ, 11ਵੀਂ, 12ਵੀਂ, 6 ਸਾਲ ਮੈਂ ਸਿੱਖੀ ਤੋਂ ਬੇਮੁਖ ਹੋ ਕੇ ਰਿਹਾ।
ਹਾਂਜੀ। ਤੁਸੀਂ ਦੱਸਿਆ ਕਿ 6 ਸਾਲ ਤੁਸੀਂ ਸਿੱਖੀ ਤੋਂ ਬੇਮੁਖ ਰਹੇ, ਤੇ ਇਹਨਾਂ 6 ਸਾਲਾਂ ਦੇ ਅੰਦਰ ਤੁਹਾਡੇ ਮਨ ਦੇ ਵਿੱਚ ਕਦੀ ਵਿਚਾਰ ਨਹੀਂ ਸੀ ਪੈਦਾ ਹੁੰਦਾ ਕਿ ਮੈਂ ਸਿੱਖੀ ਤੋਂ ਬੇਮੁਖ ਹਾਂ ਜਾਂ ਮੈਂ ਗਲਤ ਰਸਤੇ ਤੇ ਚੱਲ ਰਿਹਾ ਗਾ?
ਉਸ ਟਾਈਮ ਸਾਨੂੰ ਇੰਨੀ ਸੋਚ ਹੁੰਦੀ ਨਹੀਂ ਸੀ। ਉਸ ਟਾਈਮ ਸਿਰਫ ਸਾਨੂੰ ਜਵਾਨੀ ਦਾ, ਜਿਵੇਂ ਤੁਸੀਂ ਲਾ ਲਓ, ਜਿਵੇਂ ਬੰਦੇ ਨਸ਼ਾ ਹੋ ਜਾਂਦਾ, ਉਸ ਟਾਈਮ ਅਸੀਂ ਇਹ ਸੋਚਦੇ ਨਹੀਂ ਸੀ ਵੀ ਅਸੀਂ ਕਿਹੜੇ ਰਾਹ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ, ਆਪਣੇ ਗੁਰੂ ਤੋਂ ਬੇਮੁਖ ਹੋ ਗਏ ਹਾਂ। ਅਤੇ ਉਸ ਟਾਈਮ ਅਸੀਂ ਕੀ ਕਰਨਾ, ਗੁਰਦੁਆਰਾ ਸਾਹਿਬ ਜਾਣਾ ਵੀ ਬਹੁਤ ਘੱਟ ਕਰਤਾ ਮੈਂ।
ਹਾਂਜੀ।
ਮੇਰੇ ਮਾਤਾ ਪਿਤਾ ਸਭ ਰੋਜ਼ ਗੁਰਦੁਆਰੇ ਜਾਂਦੇ ਸੀ ਅਤੇ ਉਹਨਾਂ ਨੇ ਬਾਣੀ ਪੜ੍ਹਨੀ, ਮੈਂ ਬਾਣੀ ਪੜ੍ਹਨੀ ਛੱਡਤੀ ਅਤੇ ਮੈਂ ਬਹੁਤ ਮਤਲਬ ਗਲਤ ਕੰਮਾਂ 'ਚ ਪੈ ਗਿਆ।
ਤੁਸੀਂ ਜਵਾਨੀ ਦੇ ਨਸ਼ੇ ਦੀ ਗੱਲ ਕੀਤੀ, ਉਸ ਸਮੇਂ ਕਿਤੇ ਦੁਨਿਆਵੀ ਕਿਸੇ ਹੋਰ ਨਸ਼ੇ ਵੱਲ ਵੀ ਧਿਆਨ ਗਿਆ ਤੁਹਾਡਾ?
ਹਾਂਜੀ, ਮੈਂ ਕੀਤਾ ਜੀ, ਮੈਂ ਮੰਨਦਾ, ਮੈਂ ਗਲਤੀ ਆਪਣੀ ਮੰਨਦਾ। ਉਸ ਟਾਈਮ ਮੈਂ ਸ਼ਰਾਬ ਪੀਣੀ ਸ਼ੁਰੂ ਕਰਤੀ ਸੀ ਜੀ, ਘਰਦਿਆਂ ਤੋਂ ਲੁੱਕ ਕੇ, ਵੀ ਘਰਦਿਆਂ ਨੂੰ ਪਤਾ ਨਹੀਂ ਚੱਲਦਾ ਸੀ।
ਵਾਹ।
ਮੈਂ ਆਪਣੇ ਦੋਸਤਾਂ ਨਾਲ ਸ਼ਰਾਬ ਪੀਂਦਾ ਰਿਹਾ।
ਘਰਦਿਆਂ ਨੂੰ ਇਹਦੇ ਬਾਰੇ ਪਤਾ ਕਦੋਂ ਲੱਗਿਆ ਫਿਰ?
ਘਰਦਿਆਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਚੱਲਣ ਦਿੱਤਾ ਜੀ। ਬਸ ਇੱਕ ਵਾਰ ਉਹਨਾਂ ਨੂੰ ਪਤਾ ਚੱਲਿਆ ਸੀ, ਮੇਰੇ ਮਾਤਾ ਜੀ ਨੂੰ, ਉਹਨਾਂ ਨੇ ਫਿਰ ਫਾਦਰ ਸਾਹਿਬ ਤੋਂ ਲੁਕੋ ਲਿਆ ਸੀਗਾ ਉਹਨਾਂ ਨੇ, ਅਤੇ ਜਿਸ ਕਰਕੇ
ਤੇ ਹੁਣ ਇਸ ਸਮੇਂ ਉਹਨਾਂ ਨੂੰ ਪਤਾ ਕਿ ਨਹੀਂ?
ਇਸ ਸਮੇਂ ਉਹਨਾਂ ਨੂੰ ਨਹੀਂ ਪਤਾ, ਪਰ ਅੱਜ ਉਹਨਾਂ ਨੂੰ ਪਤਾ ਚੱਲ ਜੂਗਾ ਜੀ।
ਇਹ ਪ੍ਰੋਗਰਾਮ ਤੁਸੀਂ ਟੀਵੀ ਦੇ ਉੱਤੇ ਦੇ ਰਹੇ ਹੋ ਭਾਈ ਸਾਹਿਬ, ਤੇ ਤੁਹਾਨੂੰ ਇਹਦੇ ਵਿੱਚ ਕੋਈ ਡਰ ਤਾਂ ਨਹੀਂ ਲੱਗ ਰਿਹਾ ਵੀ ਹੁਣ ਮੇਰੇ ਘਰਦਿਆਂ ਨੂੰ ਪਤਾ ਲੱਗੂ?
ਹਾਂਜੀ। ਨਾ, ਮੈਨੂੰ ਅੱਜ ਮੈਨੂੰ ਕੋਈ ਡਰ ਨਹੀਂ ਲੱਗ ਰਿਹਾ, ਕਿਉਂਕਿ ਮੈਂ ਅੱਜ ਮੁੜ ਸਿੱਖੀ ਵੱਲ ਹੋ ਗਿਆ। ਮੈਨੂੰ ਇਸ 'ਚ ਕੋਈ ਡਰ ਨਹੀਂ। ਪਿਛਲੀ ਮੇਰੀ ਗਲਤੀਆਂ ਮੈਂ ਸਭ ਮੰਨਦਾ।
ਵਾਹ।
ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅੱਗੇ ਵੀ ਆਪਣੀ ਗਲਤੀ ਮੰਨਦਾ।
ਗੁਰੂ ਪਿਆਰਿਓ, ਇੱਥੇ ਮੈਨੂੰ ਇੱਕ ਸਤਿਗੁਰਾਂ ਦਾ ਬਚਨ ਯਾਦ ਆ ਰਿਹਾ ਹੈ ਕਿ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬੋ ਭਾਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਸੋ ਜਿਸ ਤਰ੍ਹਾਂ ਕਿ ਸਰਦਾਰ ਜਗਸ਼ੇਰ ਸਿੰਘ ਜੀ ਨੇ ਦੱਸਿਆ ਕਿ ਮਾੜੀ ਸੰਗਤ ਦੇ ਵਿੱਚ ਪੈ ਕੇ ਬਹੁਤ ਸਾਰੇ ਕੁਕਰਮ ਕਰਨੇ ਸ਼ੁਰੂ ਕਰ ਦਿੱਤੇ, ਸਿੱਖੀ ਤੋਂ ਪਤਿਤ ਹੋਏ, ਨਸ਼ਿਆਂ ਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਔਰ ਆਪਣੇ ਮਾਤਾ ਪਿਤਾ ਤੋਂ ਲੁਕੋ ਕੇ, ਔਰ ਅੱਜ ਇਹ ਸਾਡੇ ਚੈਨਲ ਦੇ ਜ਼ਰੀਏ, ਇਸ ਪ੍ਰੋਗਰਾਮ ਦੇ ਜ਼ਰੀਏ ਆਪਣੀਆਂ ਪਿਛਲੀਆਂ ਗਲਤੀਆਂ ਆ ਸਾਰੀ ਸੰਗਤ ਦੇ ਨਾਲ ਸਾਂਝੀਆਂ ਕਰ ਰਹੇ ਨੇ। ਇਹ ਬਹੁਤ ਵੱਡੀ ਹਿੰਮਤ ਦੀ ਗੱਲ ਹੈ ਗੁਰੂ ਪਿਆਰਿਓ। ਕਿਸੇ ਸ਼ਾਇਰ ਨੇ ਲਿਖਿਆ ਕਿ ਜੇ ਸਵੇਰ ਦਾ ਗਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਸ ਨੂੰ ਭੁੱਲਿਆ ਨਹੀਂ ਆਖਿਆ ਜਾਂਦਾ। ਸੋ ਸਤਿਗੁਰਾਂ ਦੀ ਬੜੀ ਬਖਸ਼ਿਸ਼ ਹੋਈ ਸਰਦਾਰ ਜਗਸ਼ੇਰ ਸਿੰਘ ਜੀ ਦੇ ਉੱਤੇ, ਭਾਵੇਂ ਕਿ ਪਿਛਲੇ ਸਮੇਂ ਮਾੜੀ ਸੰਗਤ 'ਚ ਪੈ ਗਏ, ਪਰ ਹੁਣ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਜੀਵਨ ਬਤੀਤ ਕਰ ਰਹੇ ਹਨ। ਸੋ ਆਓ ਜਾਣਦੇ ਹਾਂ ਇਹਨਾਂ ਦੇ ਅਗਲੇ ਜੀਵਨ ਬਾਰੇ। ਹਾਂਜੀ ਸਰਦਾਰ ਸਾਹਿਬ, ਤੁਸੀਂ ਉਸ ਸਮੇਂ ਨਸ਼ਿਆਂ ਦੇ ਵਿੱਚ ਵੀ ਪੈਣਾ ਸ਼ੁਰੂ ਕਰ ਦਿੱਤਾ, ਫਿਰ ਕਿਵੇਂ ਸੋਝੀ ਆਈ ਕਿ ਮੈਂ ਗਲਤ ਰਸਤੇ ਚੱਲ ਰਿਹਾ, ਵੀ ਇੱਥੋਂ ਮੈਨੂੰ ਬਚਣਾ ਚਾਹੀਦਾ? ਕਿਸੇ ਨੇ ਸਮਝਾਇਆ ਜਾਂ ਤੁਹਾਡੇ ਆਪਣੇ ਹੀ ਮਨ ਨੇ ਪਲਟਾ ਖਾਧਾ?
ਜਦੋਂ ਮੈਂ ਉਸ ਟਾਈਮ ਦਾੜ੍ਹੀ ਕਟਾਈ ਸੀ ਜਾਂ ਨਸ਼ਿਆਂ ਦਾ ਸੇਵਨ ਕਰਦਾ ਸੀ, ਤਾਂ ਮੇਰੇ ਮੋਬਾਈਲਾਂ 'ਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਫੋਟੋਆਂ, ਉਹਨਾਂ ਦੇ ਮਤਲਬ ਉਹਨਾਂ 'ਤੇ ਬਣੇ ਹੋਏ ਗਾਣੇ ਉਹ ਬਹੁਤ ਹੁੰਦੇ ਸੀ ਜੀ।
ਹਾਂਜੀ। ਵਾਹ
ਅਤੇ ਉਹ ਮੈਂ ਲਾਉਣੇ, ਮੇਰੇ ਘਰਦਿਆਂ ਨੇ, ਮੇਰੇ ਫਾਦਰ ਸਾਹਿਬ ਨੇ ਮੇਰੇ 'ਤੇ ਹੱਸਣਾ ਵੀ ਤੂੰ ਤਾਂ ਦਾੜ੍ਹੀ ਕਟਾਈ ਹੈ ਅਤੇ ਤੂੰ ਸੰਤਾਂ ਵੱਲ ਕੀ ਜਾਂਦਾ।
ਵਾਹ
ਮੇਰੇ ਘਰਦਿਆਂ ਨੇ ਮੈਨੂੰ ਬਹੁਤ ਟੋਕਣਾ।
ਵਾਹ। ਹਾਂਜੀ।
ਸਾਡੇ ਗੁਰਦੁਆਰੇ ਵਾਲੇ ਬਾਬਾ ਜੀ ਵੀ ਮੈਨੂੰ ਰੋਜ਼ ਕਹਿੰਦੇ ਸੀਗੇ ਵੀ ਤੂੰ ਸੰਤਾਂ ਦੀ ਰੀਸ ਕਿੱਥੇ ਕਰੇਂਗਾ।
ਵਾਹ
ਮੈਂ ਵੀ ਉਹਨਾਂ ਨੂੰ ਕਹਿੰਦਾ ਸੀ ਮੈਂ ਸੰਤਾਂ ਦੀ ਰੀਸ ਕੀ ਕਰਨੀ। ਕਹਿੰਦੇ ਫਿਰ ਤੂੰ ਉਹਨਾਂ ਦੀਆਂ ਫੋਟੋਆਂ ਰੱਖੀਆਂ ਮੋਬਾਈਲ 'ਤੇ, ਗਾਣਿਆਂ 'ਤੇ ਵੀ ਗਾਣੇ ਰੱਖੇ ਨੇ, ਵੀ ਤੂੰ ਉਹਨਾਂ ਦੀ ਰੀਸ ਨਹੀਂ ਕਰ ਸਕਦਾ, ਵੀ ਤੂੰ ਤਾਂ ਪਤਿਤ ਹੋਇਆ ਸਿੱਖੀ ਤੋਂ।
ਵਾਹ
ਅਤੇ ਮੈਨੂੰ ਉਦੋਂ ਬਹੁਤ ਗੱਲ ਚੁੱਭਣੀ ਵੀ ਮੈਂ ਦਾੜ੍ਹੀ ਕਟਾਈ ਆ, ਕੇਸ ਰੱਖੇ ਨੇ, ਪਰ ਮੈਨੂੰ ਸਿੱਖ ਕਿਉਂ ਨਹੀਂ ਮੰਨਿਆ ਜਾਂਦਾ।
ਵਾਹ।
ਮੈਨੂੰ ਬਹੁਤ ਇਹ ਗੱਲ ਫੀਲ ਹੋਈ, ਬਹੁਤ ਅੰਦਰ ਚੁੱਭਦੀ ਸੀ। ਅਤੇ ਮੇਰੇ ਮਾਮਾ ਜੀ, ਉਹਨਾਂ ਨੇ ਆਪਣੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ।
ਹਾਂਜੀ
ਅਤੇ ਉਹ ਬਹੁਤ ਮਤਲਬ ਉਹਨਾਂ ਦਾ ਸ਼ੁਰੂ ਸ਼ੁਰੂ ਤੋਂ ਹੀ ਉਹਨਾਂ ਦਾ ਉਹ ਸਿੱਖੀ ਜੀਵਨ ਨਾਲ ਬਹੁਤ ਉਹਨਾਂ ਦਾ ਪਿਆਰ ਹੈ। ਅਤੇ ਮੈਂ ਉਹਨਾਂ ਦੇ ਘਰ ਜਾਣਾ, ਮੇਰੇ ਮਾਮਾ ਜੀ ਨੇ ਮੈਨੂੰ ਸਿੱਧੇ ਮੂੰਹ ਨਾਲ ਨਾ ਬੁਲਾਉਣਾ ਵੀ ਮੈਂ ਦਾੜ੍ਹੀ ਕਟਾਈ ਹੈ। ਮੇਰੇ ਨਾਨੀ ਜੀ ਨੇ ਮੈਨੂੰ ਸਮਝਾਉਣਾ ਵੀ ਦਾੜ੍ਹੀ ਰੱਖ ਲਓ, ਵੀ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਜੇ ਉਹ ਚਾਹੁੰਦੇ ਉਹ ਵੀ ਮੰਗ ਸਕਦੇ ਸੀ ਰਾਜ ਭਾਗ, ਪਰ ਉਹਨਾਂ ਨੇ ਨਹੀਂ ਮੰਗਿਆ।
ਹਾਂਜੀ, ਬਿਲਕੁਲ।
ਉਹ ਉਹਨਾਂ ਨੇ ਸਿੱਖੀ ਵੱਲ, ਉਹਨਾਂ ਨੇ ਸਿੱਖੀ ਮੰਗਿਆ।
ਫਿਰ ਕਿਵੇਂ ਮੋੜ ਖਾਧਾ ਮਨ ਨੇ?
ਮਨ ਨੇ ਮੋੜ ਖਾਧਾ। ਮੇਰੇ ਇੱਕ ਮਿੱਤਰ ਪਿਆਰੇ ਨੇ, ਉਹਨਾਂ ਦੀ ਸਾਰੀ ਫੈਮਿਲੀ ਗੁਰਸਿੱਖੀ ਵੱਲ ਹੈ।
ਉਹਨੇ ਮੈਨੂੰ ਰੋਜ਼ ਸਮਝਾਉਣਾ, ਸਰਦਾਰ ਰਿਪੂ ਦਮਨ ਸਿੰਘ ਨਾਮ ਹੈ ਉਹਦਾ, ਉਹਨੇ ਮੈਨੂੰ ਰੋਜ਼ ਸਮਝਾਉਣਾ ਵੀ ਸਿੱਖੀ ਵੱਲ ਆ ਜਾ, ਵੀ ਸਿੱਖ ਤੋਂ ਬਿਨਾਂ ਕੁਛ ਨਹੀਂ, ਜੋ ਦੇਣਾ ਪਰਮਾਤਮਾ ਨੇ ਦੇਣਾ।
ਹਾਂਜੀ।
ਅਤੇ ਉਹਦੇ ਦਾਦਾ ਜੀ ਨੇ ਜਥੇਦਾਰ ਸਰਦਾਰ ਮਿੱਠਾ ਸਿੰਘ ਜੀ, ਉਹਨਾਂ ਨੇ ਮੈਨੂੰ ਸਮਝਾਉਣਾ, ਉਹਨਾਂ ਨੇ ਮੈਨੂੰ ਆਪਣੇ ਪੋਤਰਿਆਂ ਵਾਂਗ, ਉਹਨਾਂ ਨੇ ਮੈਨੂੰ ਕਹਿਣਾ ਵੀ ਤੇਰੇ ਅਤੇ ਉਹਦੇ ਵਿੱਚ ਕੋਈ ਫਰਕ ਨਹੀਂ, ਜੇ ਤੂੰ ਮੈਨੂੰ ਆਪਣਾ ਦਾਦਾ ਸਮਝਦਾ, ਜੇ ਕੁਛ ਸਮਝਦਾ ਤਾਂ ਕਹਿੰਦੇ ਮੇਰੀ ਇੱਕ ਇੱਛਾ ਪੂਰੀ ਕਰ ਦੇ, ਤੂੰ ਦਾੜ੍ਹੀ ਰੱਖ ਲੈ।
ਵਾਹ ਜੀ। ਠੀਕ। ਵਾਹ।
ਮੈਨੂੰ ਉਦੋਂ ਗੱਲ ਬਹੁਤ ਫੀਲ ਹੋਈ, ਮੈਂ ਕਿਹਾ ਚਲੋ ਮੇਰੇ ਤਾਂ ਦਾਦਾ ਦਾਦੀ ਹੈ ਨਹੀਂ, ਮੈਂ ਇਹਨਾਂ ਦੀ ਗੱਲ ਮੰਨ ਲੈਂਦਾ। ਮੈਂ ਉਦੋਂ ਦਾੜ੍ਹੀ ਰੱਖਣੀ ਸ਼ੁਰੂ ਕਰਤੀ। ਮੈਂ ਫਿਰ ਕਦੇ ਮੈਂ ਉਦੋਂ ਸਹੁੰ ਖਾ ਲਈ ਵੀ ਮੈਂ ਅੱਜ ਤੋਂ ਬਾਅਦ ਦਾੜ੍ਹੀ ਉਹਨਾਂ ਨਾਲ ਮਤਲਬ ਪਰ ਵਾਅਦਾ ਕਰ ਲਿਆ ਵੀ ਮੈਂ ਅੱਜ ਤੋਂ ਬਾਅਦ ਦਾੜ੍ਹੀ ਨਹੀਂ ਕਟਾਵਾਂਗਾ। ਮੈਂ ਫਿਰ ਉਸ ਦਿਨ ਤੋਂ ਬਾਅਦ ਨਾਈ ਦੀ ਦੁਕਾਨ ਵੱਲ ਦੇਖਣਾ ਬੰਦ ਹੀ ਕਰਤਾ।
ਤੁਹਾਡੇ ਆਪਣੇ ਘਰਦਿਆਂ ਨੇ ਜਦੋਂ ਰੋਕਿਆ, ਉਹ ਤੁਹਾਨੂੰ ਗੱਲਾਂ ਮਾੜੀਆਂ ਲੱਗੀਆਂ, ਪਰ ਆਪਣੇ ਮਿੱਤਰ ਦੇ ਪਿਤਾ ਦੀਆਂ, ਦਾਦੇ ਦੀਆਂ ਗੱਲਾਂ ਤੁਸੀਂ ਕਿਵੇਂ ਮੰਨ ਲਈਆਂ?
ਉਹਨਾਂ ਦੇ ਕਹਿਣ ਦੇ ਵਿੱਚ ਬਹੁਤ ਅਤੇ ਮੇਰੇ ਘਰਦਿਆਂ ਦੇ ਕਹਿਣ ਦੇ ਵਿੱਚ ਬਹੁਤ ਫਰਕ ਸੀ। ਮੇਰੇ ਰਿਸ਼ਤੇਦਾਰ ਮੈਨੂੰ ਟੌਂਟ ਮਾਰਦੇ ਹੁੰਦੇ ਸੀ ਵੀ ਤੂੰ ਤਾਂ ਸਿੱਖੀ ਤੋਂ ਪਤਿਤ ਹੋ ਗਿਆ, ਹੁਣ ਤਾਂ ਤੂੰ ਸਿੱਖਾਂ 'ਚ ਗਿਣਿਆ ਨਹੀਂ ਜਾਂਦਾ।
ਹਾਂਜੀ। ਠੀਕ।
ਪਰ ਉਹਨਾਂ ਦਾ ਕਹਿਣ ਦਾ ਤਰੀਕਾ ਬਹੁਤ ਅਲੱਗ ਸੀ, ਉਹਨਾਂ ਨੇ ਆਪਣਿਆਂ ਵਾਂਗ ਸਮਝਾਇਆ। ਕਹਿੰਦੇ ਨੇ ਨਾ ਕਈ ਵੀ ਆਪਣਿਆਂ ਦੀਆਂ ਗੱਲਾਂ ਜ਼ਿਆਦਾ ਪਹਿਲਾਂ ਕੈਚ ਕਰਨਾ।
ਅਕਸਰ ਆਪਣਿਆਂ ਦੀਆਂ ਗੱਲਾਂ ਬੰਦੇ ਨੂੰ ਚੁੱਭਦੀਆਂ ਨੇ।
ਹਾਂਜੀ, ਅਤੇ ਬੇਗਾਨਿਆਂ ਦੀ ਗੱਲਾਂ ਜ਼ਿਆਦਾ ਛੇਤੀ ਬੰਦਾ ਕੈਚ ਕਰਦਾ ਹੈ ਜੀ।
ਸਤਿਗੁਰਾਂ ਦੀ ਬਖਸ਼ਿਸ਼ ਹੋਈ, ਘਰਦਿਆਂ ਦੇ ਨਹੀਂ ਤਾਂ ਕਿਸੇ ਹੋਰ ਦੇ ਕਹਿਣ ਤੇ ਹੀ ਸਹੀ, ਤੁਸੀਂ ਆਪਣੇ ਰਾਹ ਵੱਲ ਆਏ। ਸੋ ਗੁਰੂ ਪਿਆਰਿਓ, ਇੱਕ ਸਮਾਜ ਦੀ ਸੱਚਾਈ ਹੈ, ਜਦੋਂ ਵੀ ਕੋਈ ਇਨਸਾਨ ਕੋਈ ਗਲਤੀ ਕਰਦਾ ਹੈ ਜਾਂ ਕਿਤੇ ਗਲਤ ਰਸਤੇ ਚੱਲ ਰਿਹਾ ਹੈ, ਜਦੋਂ ਉਸਦੇ ਆਪਣੇ ਘਰ ਦੇ ਆਪਣੇ ਸਕੇ ਉਸ ਨੂੰ ਰੋਕਦੇ ਹਨ ਤਾਂ ਉਹ ਇਨਸਾਨ ਨੂੰ ਬੁਰੀਆਂ ਲੱਗਦੀਆਂ ਗੱਲਾਂ, ਪਰ ਜਦੋਂ ਕੋਈ ਬਾਹਰਲਾ ਬੰਦਾ ਉਸ ਗੱਲ ਨੂੰ ਟੋਕੇ, ਉਹ ਸਾਨੂੰ ਸਮਝਾਉਣ ਦਾ ਯਤਨ ਕਰੇ, ਤਾਂ ਇਹ ਇੱਕ ਸੱਚਾਈ ਹੈ, ਉਸ ਦੀ ਗੱਲ ਸਾਡੇ ਮਨ ਦੇ ਉੱਤੇ ਅਸਰ ਕਰ ਜਾਂਦੀ ਹੈ। ਦਾੜਾ ਪ੍ਰਕਾਸ਼ ਕਰਨ ਤੋਂ ਬਾਅਦ ਅੰਮ੍ਰਿਤ ਛਕਣ ਦੀ ਵਾਰੀ ਫਿਰ ਕਦੋਂ ਆਈ ਜੀ?
ਜਦੋਂ ਮੈਂ ਦਾੜ੍ਹੀ ਕਟਾਉਂਦਾ ਹੁੰਦਾ ਸੀ ਜੀ, ਉਦੋਂ ਸਾਡੇ ਘਰੇ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਹੈ।
ਹਾਂਜੀ।
ਮੈਂ ਮਤਲਬ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਵੇਖ ਸਕਦਾ ਸੀ ਉਹਨਾਂ ਦੀ ਫੋਟੋ ਵੱਲ।
ਵਾਹ ਜੀ।
ਅਤੇ ਮੈਂ ਜਦ ਇੱਕ ਮਿੰਟ ਵੀ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਦੇਖ ਲਾਂ, ਮੈਨੂੰ ਕੁਛ ਹੋਣ ਲੱਗ ਜਾਂਦਾ ਸੀ।
ਵਾਹ।
ਅਤੇ ਫਿਰ ਜਦੋਂ ਮੈਂ ਦਾੜ੍ਹੀ ਰੱਖਣੀ ਸ਼ੁਰੂ ਕੀਤੀ, ਮੈਨੂੰ ਸਾਲ ਮੈਂ ਦਾੜ੍ਹੀ ਰੱਖੀ, ਮੈਂ ਪੂਰਾ ਆਪਣਾ ਉਹਦੇ ਵੱਲ 'ਚ ਰਿਹਾ ਗੁਰਸਿੱਖੀ ਵੱਲ। ਫਿਰ ਮੈਂ ਕਿਹਾ ਜੇ ਮੈਂ ਦਾੜ੍ਹੀ ਰੱਖ ਲਈ ਆ, ਮੇਰੇ 'ਚ ਹੁਣ ਕੋਈ ਐਬ ਵੀ ਨਹੀਂ ਰਿਹਾ, ਕੋਈ ਨਸ਼ਾ ਪਤਾ ਵੀ ਨਹੀਂ ਰਿਹਾ, ਵੀ ਮੈਂ ਅੰਮ੍ਰਿਤ ਛਕ ਲੈਂਦਾ।
ਹਾਂਜੀ।
ਫਿਰ ਮੈਂ ਵਿਸਾਖੀ 'ਤੇ ਅੰਮ੍ਰਿਤ ਛਕਿਆ ਜਾ ਕੇ ਜੀ।
ਅੰਮ੍ਰਿਤ ਛਕਣ ਤੋਂ ਪਹਿਲਾਂ ਜੋ ਤੁਸੀਂ ਦਾੜ੍ਹੀ ਰੱਖਣੀ ਸ਼ੁਰੂ ਕੀਤੀ, ਸਾਲ ਸਮਾਂ ਤੁਸੀਂ ਸਾਬਤ ਸੂਰਤ ਰਹੇ, ਉਸ ਦੌਰਾਨ ਜਿਹੜੀ ਤੁਹਾਡੀ ਮਾੜੀ ਸੰਗਤ ਸੀ ਉਸ ਤੋਂ ਵੀ ਤੁਸੀਂ ਕਿਨਾਰਾ ਕੀਤਾ ਕਿ ਉਹਨਾਂ ਦੇ ਨਾਲ ਮੇਲ ਜੋਲ ਉਸੇ ਤਰ੍ਹਾਂ ਚੱਲਦਾ ਰਿਹਾ?
ਨਹੀਂ, ਉਹਨਾਂ ਤੋਂ ਮੈਂ ਕਿਨਾਰਾ ਕਰ ਲਿਆ ਸੀ। ਮੈਨੂੰ ਇੱਕ ਕਿਤਾਬ ਮਿਲੀ ਸੀ, ਅਸੀਂ ਅੱਤਵਾਦੀ ਨਹੀਂ, ਭਾਈ ਸੁਖਵਿੰਦਰ ਸਿੰਘ ਸੁੱਖਾ ਜੀ ਅਤੇ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੀ, ਭਾਈ ਸੁੱਖਾ ਅਤੇ ਭਾਈ ਜਿੰਦਾ ਜੀ, ਜਿਨ੍ਹਾਂ ਨੇ ਜਨਰਲ ਬੇਦੀਆਂ ਨੂੰ ਮਾਰਿਆ ਸੀ, ਜੋ ਕਿ ਦਰਬਾਰ ਸਾਹਿਬ operation blue star 'ਤੇ ਅਟੈਕ ਕਰਾਉਣ ਦਾ ਦੋਸ਼ੀ ਸੀ।
ਅੱਛਾ। ਵਾਹ। ਹਾਂਜੀ। ਹਾਂਜੀ।
ਉਹਨਾਂ ਦੋਵਾਂ ਸਿੱਖਾਂ ਨੇ ਜਦ ਫਾਂਸੀ ਚੜ੍ਹਨਾ ਸੀ, ਉਹਨਾਂ ਨੇ ਆਪ ਹੱਸ ਕੇ ਫਾਂਸੀ ਮੰਗੀ ਜੱਜ ਤੋਂ।
ਹਾਂਜੀ।
ਫਾਂਸੀ ਚੜ੍ਹਨ ਵਕਤ ਉਹਨਾਂ ਨੇ ਇੱਕ ਦਿਨ ਫਾਂਸੀ ਤੋਂ ਪਹਿਲਾਂ ਮਠਿਆਈ ਵੰਡਿਆਈ ਸਾਰੀ ਜੇਲ੍ਹ 'ਚ, ਸਾਰੇ ਉੱਥੇ ਆਪਣੇ ਜਿੱਥੇ ਉਹਨਾਂ ਦੀ ਪੇਸ਼ੀ ਸੀ।
ਅੱਛਾ ਜੀ। ਹਾਂਜੀ।
ਅਤੇ ਉਹਨਾਂ ਦੇ ਜਿਹੜੀ ਫੋਟੋ ਉਹਨਾਂ ਦੀ ਵੱਡੀ ਜੱਜ ਨੇ ਹੁਣ ਵੀ ਆਪਣੇ ਘਰੇ ਲਾਈ ਹੋਈ ਹੈ।
ਅੱਛਾ ਜੀ।
ਜੱਜ ਨੇ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਵਰਗਾ ਬੰਦਾ ਨਹੀਂ ਦੇਖਿਆ ਜਿਹਨੇ ਆਪ ਹੱਸ ਕੇ ਮੌਤ ਲਈ ਹੈ।
ਵਾਹ ਜੀ।
ਮੈਨੂੰ ਬਹੁਤ ਮਤਲਬ ਮੇਰੇ ਦਿਲ ਨੂੰ ਬਹੁਤ ਉਸ ਘਟਨਾ ਨੇ ਝੰਜੋੜਿਆ।
ਸਿੰਘਾਂ ਦਾ ਤਾਂ ਇਹ ਸੁਭਾਅ ਹੀ ਸੀ, ਕਿਤੇ ਵੀ ਸਿੰਘਾਂ ਨੇ ਆਪਣੇ ਆਪ ਨੂੰ ਡੋਲਣ ਨਹੀਂ ਦਿੱਤਾ। ਜਿਹੜੇ ਸਾਬਤ ਸੂਰਤ ਗੁਰੂ ਵਾਲੇ ਪੂਰਨ ਤੌਰ ਤੇ ਗੁਰਸਿੱਖੀ ਦੇ ਵਿੱਚ ਸੰਪੂਰਨ ਗੁਰਸਿੱਖ ਹਨ, ਉਹ ਡੋਲ ਹੀ ਨਹੀਂ ਸਕਦੇ।
ਉਸ ਤੋਂ ਬਾਅਦ ਉੱਥੋਂ ਹੀ ਮੈਨੂੰ ਇੱਕ ਹੋਰ ਕਿਤਾਬ ਮੈਂ ਲਿੱਤੀ, operation blue star. ਉਹਦੇ ਵਿੱਚ ਇੱਕ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉੱਥੇ ਘਟਨਾ ਸੀ ਇੱਕ brahman ਪਰਿਵਾਰ 'ਚੋਂ ਭਾਈ ਬਕਾਲਾ ਸਿੰਘ, ਉਹ brahman ਪਰਿਵਾਰ ਨਾਲ ਸੰਬੰਧ ਰੱਖਦਾ ਸੀ ਪਹਿਲਾਂ, ਅਤੇ ਉਸ ਟਾਈਮ 'ਚ ਉਹ ਸੰਤਾਂ ਦੇ ਨਿਗਾਹ 'ਚ ਆਇਆ ਅਤੇ ਗੁਰੂ ਵਾਲਾ ਬਣ ਗਿਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਵਾਹ ਜੀ।
ਅਤੇ ਜਦੋਂ operation blue star ਵੇਲੇ ਉਹਨਾਂ ਨੇ ਅਟੈਕ ਕੀਤਾ, ਹਿੰਦੂ ਸਰਕਾਰ ਨੇ ਅਟੈਕ ਕੀਤਾ, ਜਦੋਂ ਉਹਨਾਂ ਨੇ ਟੈਂਕ ਅੰਦਰ ਵਾੜੇ, ਉਹਨਾਂ ਦੇ ਦੋ ਟੈਂਕ ਤਾਂ ਉੱਥੇ ਫਸ ਗਏ, ਸ਼ਹੀਦਾਂ ਦਾ ਪਹਿਰਾ ਲੱਗਾ ਸੀ ਉੱਥੇ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਹਨਾਂ ਨੇ ਪਿਛਲੇ ਪਾਸੋਂ ਜਦ ਟੈਂਕ ਵਾੜੇ, ਜਦ ਉਹਨਾਂ ਨੂੰ ਪਤਾ ਚੱਲਿਆ ਤਾਂ ਸੰਤਾਂ ਨੇ ਉਹਦੀ ਡਿਊਟੀ ਲਾਈ ਵੀ ਇਹ ਟੈਂਕ ਤੂੰ ਰੋਕਣੇ ਨੇ।
ਵਾਹ ਜੀ।
ਅਤੇ ਉਹਦੀਆਂ ਤਿੰਨ ਕੁੜੀਆਂ ਸੀ, ਉਹਨੇ ਉਹਨਾਂ ਤਿੰਨਾਂ ਦੇ ਲੱਕ ਦੇ ਨਾਲ ਬੰਬ ਬੰਨ੍ਹ ਕੇ ਉਹਨੇ ਟੈਂਕਾਂ ਦੇ ਵਿੱਚ ਉਹਨਾਂ ਨੂੰ ਛਾਲ ਮਰਵਾਤੀ
ਹਾਂਜੀ। ਵਾਹ ਜੀ। ਇੰਨੀ ਕੁਰਬਾਨੀ।
ਅਤੇ ਆਪ ਵੀ ਸ਼ਹੀਦ ਹੋ ਗਿਆ।
ਇਸ ਘਟਨਾ ਦਾ ਤੁਹਾਡੇ ਮਨ ਤੇ ਕੀ ਅਸਰ ਹੋਇਆ ਜੀ?
ਇਸ ਘਟਨਾ ਦਾ ਮੇਰੇ ਮਨ 'ਤੇ ਬਹੁਤ ਅਸਰ ਹੋਇਆ ਕਿ ਮੈਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਵੀ ਮੈਂ ਸਿੱਖੀ ਤੋਂ ਪਤਿਤ ਹੋਇਆ ਫਿਰਦਾ, ਅਤੇ ਇਹ brahman ਪਰਿਵਾਰ ਵਾਲਾ ਜੋ ਕਿ brahman ਪਰਿਵਾਰ ਨਾਲ ਸੰਬੰਧ ਰੱਖਦਾ, ਅਤੇ ਇਹ ਸਿੱਖੀ ਵੱਲ ਆ ਕੇ ਇਹਨੇ ਆਪਣੀ ਇੰਨੀ ਵੱਡੀ ਕੁਰਬਾਨੀ ਦਿੱਤੀ ਅਤੇ ਆਪਣਾ ਸ਼ਹੀਦਾਂ 'ਚ ਨਾਂ ਲਿਖਾ ਗਿਆ, ਅਮਰ ਹੋ ਗਿਆ।
ਵਾਹ ਵਾਹ।
ਵੀ ਮੈਂ ਪਤਿਤ ਹੋਇਆ ਹਾਂ, ਗੁਰੂ ਤੋਂ ਬੇਮੁਖ ਹੋਇਆ ਹਾਂ, ਵੀ ਮੈਨੂੰ ਸਿੱਖ ਕਹਾਉਣ ਦਾ ਕੋਈ ਹੱਕ ਨਹੀਂ।
ਫਿਰ ਉਸ ਸਮੇਂ ਤੁਹਾਡਾ ਮਨ ਕੀਤਾ ਕਿ ਮੈਂ ਵੀ ਸਿੰਘ ਸਜਾ ਅੰਮ੍ਰਿਤ ਛਕ ਕੇ।
ਹਾਂਜੀ, ਉਸ ਤੋਂ ਬਸ ਸਾਲ ਕੁ ਦੀ ਗੱਲ ਸੀ ਜਦ ਆਹ ਵਿਸਾਖੀ 13 ਅਪ੍ਰੈਲ 2014 ਨੂੰ ਮੈਂ ਅੰਮ੍ਰਿਤ ਛਕ ਲਿਆ ਸੀ। ਅਤੇ
ਤੇ ਇਹ ਜਿਹੜਾ ਤੁਸੀਂ ਵਾਰਤਾ ਇਤਿਹਾਸ ਦੇ ਵਿੱਚ ਪੜ੍ਹਿਆ, ਇਹ ਅੰਮ੍ਰਿਤ ਛਕਣ ਤੋਂ ਕਿੰਨਾ ਸਮਾਂ ਪਹਿਲਾਂ ਪੜ੍ਹਿਆ ਸੀ?
ਇਹ ਅੰਮ੍ਰਿਤ ਛਕਣ ਤੋਂ 2 ਮਹੀਨੇ ਪਹਿਲਾਂ ਮੈਂ ਪੜ੍ਹਿਆ ਸੀ।
ਸਾਡਾ ਇਤਿਹਾਸ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਨਾਲ ਭਰਪੂਰ ਹੈ। ਸਾਨੂੰ ਲੋੜ ਹੈ ਉਸ ਇਤਿਹਾਸ ਨੂੰ ਮਨਨ ਕਰਕੇ ਜਾਣਨ ਦੀ, ਕਿਉਂਕਿ ਜਦੋਂ ਤੱਕ ਅਸੀਂ ਅਣਜਾਣ ਹਾਂ ਇਤਿਹਾਸ ਤੋਂ, ਉਦੋਂ ਤੱਕ ਇਨਸਾਨ ਗਲਤੀਆਂ ਕਰਦਾ ਰਹਿੰਦਾ। ਜਿਸ ਤਰ੍ਹਾਂ ਕਿ ਸਰਦਾਰ ਜਗਸ਼ੇਰ ਸਿੰਘ ਜੀ ਨੇ ਜਦੋਂ ਸਾਡੇ ਸ਼ਹੀਦ ਸਿੰਘਾਂ ਦਾ ਇਤਿਹਾਸ ਪੜ੍ਹਿਆ, ਜਾਣਿਆ ਉਸ ਇਤਿਹਾਸ ਨੂੰ, ਮਨ ਤੇ ਚੋਟ ਵੱਜੀ ਕਿ ਸਾਡੇ ਸਿੰਘਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਿੱਖੀ ਵਾਸਤੇ ਤੇ ਅਸੀਂ ਕਿਹੜੇ ਰਸਤੇ ਤੇ ਜਾ ਰਹੇ ਹਾਂ। ਤੇ ਉਹ ਇਤਿਹਾਸ ਪੜ੍ਹਨ ਤੋਂ ਬਾਅਦ ਮਨ ਬਣਿਆ ਤੇ ਮੁੜ ਆਏ ਵਾਪਸ ਸਿੱਖੀ ਵੱਲ। ਸੋ ਸਰਦਾਰ ਜਗਸ਼ੇਰ ਸਿੰਘ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕਣ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ?
ਖੰਡੇ ਬਾਟੇ ਦਾ ਜਦੋਂ ਮੈਂ ਅੰਮ੍ਰਿਤ ਛਕ ਕੇ ਘਰੇ ਗਿਆ ਤਾਂ ਸਾਰੇ ਘਰ ਦੇ ਬਹੁਤ ਖੁਸ਼ ਹੋਏ। ਮੇਰੇ ਮਾਤਾ ਜੀ ਉਹ ਵੀ ਬਹੁਤ ਖੁਸ਼ ਹੋਏ, ਮੇਰੇ ਫਾਦਰ ਸਾਹਿਬ ਬਹੁਤ ਖੁਸ਼ ਹੋਏ, ਸਭ ਨੇ ਬਹੁਤ ਵਧਾਈ ਦਿੱਤੀ ਮੈਨੂੰ।
ਅੰਮ੍ਰਿਤ ਛਕਣ ਤੋਂ ਪਹਿਲਾਂ ਪਤਾ ਸੀ ਉਹਨਾਂ ਨੂੰ ਕਿ ਸਾਡਾ ਬੇਟਾ ਅੰਮ੍ਰਿਤ ਛਕਣ ਜਾ ਰਿਹਾ ਅੱਜ?
ਉਹਨਾਂ ਨੂੰ ਪਤਾ ਨਹੀਂ ਸੀ ਜੀ।
ਵਾਹ ਜੀ।
ਜਦੋਂ ਉਹਨਾਂ ਨੂੰ ਪਤਾ ਚੱਲਿਆ ਤਾਂ ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਪ੍ਰਸ਼ਾਦ ਕਰਵਾਇਆ ਗੁਰਦੁਆਰਾ ਸਾਹਿਬ ਵਿਖੇ ਅਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਵੀ ਮੇਰੇ ਘਰ ਦੇ ਮੇਰੇ ਤੋਂ ਬਹੁਤ ਖੁਸ਼ ਹੋਏ, ਵੀ ਉਹਨਾਂ ਦੀ ਹੋਰ ਇੱਜ਼ਤ ਵਧੀ ਸਾਰੇ ਮੁਹੱਲੇ 'ਚ, ਸਾਰੇ ਰਿਸ਼ਤੇਦਾਰੀ ਵਿੱਚ।
ਇਤਿਹਾਸ ਤੋਂ ਇਲਾਵਾ ਕਿਸੇ ਤੁਹਾਡੇ ਮਿੱਤਰ ਦੋਸਤ ਨੇ, ਕਿਸੇ ਰਿਸ਼ਤੇਦਾਰ ਨੇ ਅੰਮ੍ਰਿਤ ਛਕਣ ਵਾਸਤੇ ਵੀ ਤੁਹਾਨੂੰ ਪ੍ਰੇਰਿਆ?
ਮੈਨੂੰ ਅੰਮ੍ਰਿਤ ਛਕਣ ਵਾਸਤੇ ਕਿਸੇ ਨੇ ਨਹੀਂ ਪ੍ਰੇਰਿਆ, ਮੇਰੇ ਆਪਣੇ ਮਨ 'ਚ ਆਇਆ ਵੀ ਹੁਣ ਅੰਮ੍ਰਿਤ ਛਕ ਲਓ।
ਵਾਹ।
ਮੈਨੂੰ ਬਹੁਤ ਖੁਸ਼ੀ ਹੋਈ ਉਦੋਂ ਅੰਮ੍ਰਿਤ ਛਕ ਕੇ ਮੈਂ ਬਹੁਤ ਖੁਸ਼ ਹੋਇਆ।
ਹੁਣ ਤੁਸੀਂ ਆਪਣੇ ਆਪ ਨੂੰ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਅੰਮ੍ਰਿਤ ਛਕਣ ਤੋਂ ਬਾਅਦ ਮੈਂ ਸੰਪੂਰਨ ਸਿੰਘ ਹੋ ਗਿਆ ਹਾਂ ਅਤੇ ਮੈਂ ਕੌਮ ਲਈ ਕੁਛ ਵੀ ਕਰਨ ਲਈ ਤਿਆਰ ਹਾਂ।
ਹਾਂਜੀ, ਬਿਲਕੁਲ ਜੀ। ਵਾਹ ਜੀ।
ਜਦ ਮੈਂ ਆਪਣਾ ਇਤਿਹਾਸ ਪੜ੍ਹਦਾ, ਮੇਰੇ ਅੰਦਰੋਂ ਵੀ ਜਜ਼ਬਾ ਹੁੰਦਾ ਹੈ ਕਿ ਮੈਂ ਵੀ ਸਿੱਖ ਕੌਮ ਲਈ ਕੁਛ ਕਰਾਂ।
ਹਾਂਜੀ। ਵਾਹ ਜੀ।
ਅਤੇ ਸਾਡੇ ਗੁਰੂਆਂ ਨੇ, ਸਾਡੇ ਸਿੰਘਾਂ ਨੇ ਜੋ ਕੁਛ ਕੀਤਾ ਦੇਸ਼ ਲਈ, ਕੌਮ ਲਈ, ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਪਿਆ। ਜਦ ਵੀ ਕੌਮ ਨੂੰ ਜਾਂ ਦੇਸ਼ ਨੂੰ ਮੇਰੀ ਲੋੜ ਪਵੇ, ਮੈਂ ਆਪਣੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿਰ ਨੀਵਾਂ ਨਹੀਂ ਹੋਣ ਦਾਂਗਾ।
ਵਾਹ ਜੀ।
ਉਹਨਾਂ ਦੇ ਕਹੇ ਬਚਨਾਂ 'ਤੇ 1.25 ਲੱਖ ਸੇ ਏਕ ਲੜਾਊਂ ਤਬ ਗੋਬਿੰਦ ਸਿੰਘ ਨਾਮ ਕਹਾਊਂ ਨੂੰ ਪੂਰਨ ਕਰਕੇ ਵਿਖਾਵਾਂਗਾ।
ਵਾਹ। ਸੋ ਸਰਦਾਰ ਜਗਸ਼ੇਰ ਸਿੰਘ ਜੀ, ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਵੀ ਮਨ ਹੁਣ ਅੰਦਰੋਂ ਜਜ਼ਬਾ ਪੈਦਾ ਹੁੰਦਾ ਕਿ ਸਿੱਖੀ ਵਾਸਤੇ ਕੁਝ ਕਰਨਾ ਹੈ। ਕੁਝ ਅਮਲੀ ਤੌਰ ਤੇ ਵੀ ਕੋਈ ਯਤਨ ਸ਼ੁਰੂ ਕੀਤਾ ਹੈ, ਵੀ ਕੁਝ ਕਰ ਰਹੇ ਹੋ ਸਿੱਖੀ ਦੇ ਲਈ ਜਾਂ ਅਜੇ ਨਹੀਂ?
ਮੈਂ ਤਾਂ ਆਪਣੇ ਸਿੱਖ ਕੌਮ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ, ਜਦ ਕੌਮ 'ਤੇ ਬਣਦੀ ਹੈ ਸਭ ਨੂੰ ਇਕੱਠਾ ਹੋਣਾ ਚਾਹੀਦਾ ਹੈ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਪਿਓਰਾ, ਇਹ ਸਭ ਜੇਲ੍ਹਾਂ ਵਿੱਚ ਸੜ ਰਹੇ ਨੇ।
ਵਾਹ ਜੀ। ਵਾਹ
ਕੋਈ ਗੁਨਾਹ ਨਹੀਂ ਕੀਤਾ ਇਹਨਾਂ ਨੇ, ਇਹਨਾਂ ਨੇ ਆਪਣੇ ਹੱਕ ਮੰਗੇ ਨੇ।
ਵਾਹ ਜੀ।
ਸਿੱਖ ਕੌਮ ਪਹਿਲਾਂ ਸਭ ਦੇ ਹੱਕ ਦਵਾਉਂਦੀ ਆਈ ਹੈ, ਪਰ ਜਦ ਅੱਜ ਆਪਣੇ ਹੱਕਾਂ ਮੰਗਣ ਦੀ ਵਾਰੀ ਆਈ ਤਾਂ ਸਾਰੀਆਂ ਕੌਮਾਂ ਪਾਸੇ ਹੋ ਗਈਆਂ। ਹਿੰਦੂ ਸਰਕਾਰ ਨੇ ਹਮੇਸ਼ਾ ਸਿੱਖਾਂ ਨਾਲ ਧੱਕੇਸ਼ਾਹੀ ਕੀਤੀ ਹੈ ਅਤੇ ਹਾਲੇ ਵੀ ਕਰ ਰਹੀ ਹੈ।
ਵਾਹ, ਬਿਲਕੁਲ।
ਮੈਂ ਇਹੀ ਚਾਹੂੰਗਾ ਵੀ ਮੈਂ ਆਪਣੇ ਸਿੱਖਾਂ ਨੂੰ ਇਹੀ ਕਹਾਂਗਾ ਵੀ ਕੌਮ ਬਹੁਤ ਹੀ ਜ਼ਿਆਦਾ ਔਖੇ ਵੇਲੇ ਵਿੱਚ ਹੈ, ਸਭ ਨੂੰ ਇਕੱਠਾ ਹੋ ਕੇ ਕੌਮ ਨੂੰ ਸੰਭਾਲਣਾ ਚਾਹੀਦਾ ਹੈ। ਸਿੱਖ ਕੌਮ ਕਿਸੇ ਦੀ ਮੁਹਤਾਜ ਨਹੀਂ ਹੈ, ਉਹ ਆਪਣੇ ਹੱਕ ਆਪ ਲੈ ਸਕਦੀ ਹੈ। ਪਰ ਉਸ ਵਕਤ ਸਾਡਾ ਵੀ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਜਦੋਂ ਸਿੱਖਾਂ ਦੇ ਵੱਡੇ ਆਗੂ ਆਪਸ ਵਿੱਚ ਲੜ ਕੇ ਸਭ ਨੂੰ ਦਿਖਾਉਂਦੇ ਹਨ, ਤਾਂ ਉਸ ਨਾਲ ਸਾਡਾ ਬਹੁਤ ਸਿਰ ਨੀਵਾਂ ਹੁੰਦਾ ਹੈ ਅਤੇ ਸਾਡੇ ਵੀ ਅੰਦਰੋਂ ਕੌਮੀ ਏਕਤਾ ਘੱਟ ਜਾਂਦੀ ਹੈ।
ਹਾਂਜੀ।
ਦੂਸਰੇ
ਸਾਡੇ ਆਗੂਆਂ ਨੇ ਤਾਂ ਮਾਰਗਦਰਸ਼ਨ ਬਣਨਾ ਸਾਡਾ, ਪਰ ਜਦੋਂ ਉਹ ਹੀ ਕੁਰਾਹੇ ਪੈ ਜਾਂਦੇ ਹਨ ਤਾਂ ਸਿਰ ਤਾਂ ਸਾਡਾ ਨੀਵਾਂ ਹੋਣਾ ਹੀ ਹੈ।
ਹਾਂਜੀ ਹਾਂਜੀ।
ਜਦੋਂ ਤੁਸੀਂ ਮਾੜੀ ਸੰਗਤ ਦੇ ਵਿੱਚ ਸੀ, ਤੇ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਤੁਸੀਂ ਮਾੜੇ ਕਰਮ ਵੀ ਚਲੋ ਕਰਦੇ ਰਹੇ, ਪਰ ਹੁਣ ਤੁਹਾਡੇ ਤੇ ਬਖਸ਼ਿਸ਼ ਹੋਈ ਸਤਿਗੁਰਾਂ ਦੀ। ਮੁੜ ਤੁਸੀਂ ਆਪਣੇ ਉਹਨਾਂ ਪੁਰਾਣੇ ਮਿੱਤਰਾਂ ਨੂੰ ਮਿਲਣ ਦਾ ਯਤਨ ਕੀਤਾ, ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ ਵੀ ਭਾਈ ਆਹ ਕੰਮ ਤੁਸੀਂ ਨਾ ਕਰੋ, ਮੇਰੇ ਵਾਂਗ ਤੁਸੀਂ ਵੀ ਅੰਮ੍ਰਿਤ ਛਕ ਕੇ ਸਿੰਘ ਸਜੋ?
ਮੈਂ ਉਹਨਾਂ ਨੂੰ, ਮੇਰੇ ਜਿਹੜੇ ਮਿੱਤਰ ਮਿਲਦੇ ਨੇ, ਉਹਨਾਂ ਨੂੰ ਮੈਂ ਬਹੁਤ ਸਮਝਾਉਂਦਾ ਹਾਂ ਵੀ ਸਿੱਖੀ ਨਾਲ ਪ੍ਰੇਮ ਪਿਆਰ ਰੱਖੋ, ਮੁੜ ਸਿੱਖੀ ਵਿੱਚ ਆਓ, ਵੀ ਤੁਹਾਡੀ ਵੀ ਮੇਰੇ ਵਾਂਗ ਬਹੁਤ ਇੱਜ਼ਤ ਹੋਏਗੀ। ਮੈਂ ਉਹਨਾਂ ਨੂੰ ਸਗੋਂ ਭਾਈ ਹਰਨਾਮ ਸਿੰਘ ਉਪਦੇਸ਼ਕ ਜੀ ਦੀ ਕਵਿਤਾ ਵੀ ਸੁਣਾਉਂਦਾ ਰਹਿਣਾ।
ਕਿਹੜੀ ਕਵਿਤਾ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੋਗੇ?
ਭਾਈ ਹਰਨਾਮ ਸਿੰਘ ਉਪਦੇਸ਼ਕ ਜੀ ਨੇ ਇੱਕ ਕਵਿਤਾ, ਬਹੁਤ ਸੋਹਣੀ ਕਵਿਤਾ ਲਿਖੀ ਹੈ। ਉਹ ਕਹਿੰਦੇ ਵੀ ਆਜ ਜੋਨੋ ਦੇਖਤ ਹੋ ਹਿੰਦ ਮੇ ਮੁਸਲਮਾਨ, ਇਨਮੇਂ ਬਤਾਓ ਕੌਣ ਹੈ ਅਰਬਸਤਾਨ।
ਵਾਹ।
ਵੀ ਜਿਹੜੇ ਵੀ ਹਿੰਦੁਸਤਾਨ 'ਚ ਮੁਸਲਮਾਨ ਨੇ, ਇਹ ਕੋਈ ਪੱਕੇ ਮੁਸਲਮਾਨ ਨਹੀਂ ਹੈਗੇ, ਇਹ ਸਭ ਕਨਵਰਟਡ ਹੀ ਨੇ।
ਹਾਂਜੀ।
ਕਹਿੰਦੇ ਆਜ ਜੋਨੋ ਦੇਖਤ ਹੋ ਹਿੰਦ ਮੇ ਮੁਸਲਮਾਨ, ਇਨਮੇਂ ਬਤਾਓ ਕੌਣ ਹੈ ਅਰਬਸਤਾਨ ਕੇ, ਬਾਣੀਏ brahman ਖੱਤਰੀਓਂ ਕੇ ਪੂਤ ਬੋਤੇ, ਜੱਟ ਜ਼ਿਮੀਦਾਰ ਕੌਮ ਤਰਖਾਨ ਕੇ।
ਵਾਹ
ਵੀ ਸਾਰੇ ਕਨਵਰਟਡ ਨੇ। ਮੱਕੇ ਔਰ ਮਦੀਨੇ ਕੇ ਨਾ ਇਹ ਵਸਨੀਕ ਹੋਏ, ਰਾਵ ਜੀ ਦੁਰਾਨੀ ਨਾ ਕਹੀਏ ਈਰਾਨ ਕੇ। ਨਾ ਇਹ ਮੱਕੇ ਦੇ ਵਸਣ ਵਾਲੇ ਨੇ, ਨਾ ਈਰਾਨ ਦੇ ਨੇ, ਨਾ ਦੁਰਾਨੀ। ਜਿਹੜਾ ਮੁਗਲ ਸੀ, ਮੁਗਲ ਅਸਲ ਮੁਸਲਮਾਨ ਸੀ।
ਵਾਹ। ਹਾਂਜੀ।
ਇਹ ਕੋਈ ਮੁਸਲਮਾਨ ਅਸਲ ਨਹੀਂ ਹੈ, ਸਭ ਕਨਵਰਟਡ ਨੇ।
ਅੱਜ ਜਦੋਂ ਔਰੰਗਜ਼ੇਬ ਨੇ ਜਦੋਂ 1.25 ਲੱਖ ਜਨੇਊ ਉਤਾਰਨ ਦਾ ਪ੍ਰਣ ਲਿਆ ਸੀ ਰੋਜ਼ਾਨਾ, ਉਸ ਸਮੇਂ ਰੋਜ਼ਾਨਾ ਹੀ ਬੇਕਸੂਰ ਇੱਕ ਆਮ ਇਨਸਾਨ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਜਾਂਦਾ ਸੀ, ਤੇ ਉਹਨਾਂ ਤੋਂ ਹੀ ਜਿਹੜੇ ਜਿਹੜੇ ਡਰ ਕੇ ਆਪਣਾ ਧਰਮ ਛੱਡ ਕੇ ਮੁਸਲਮਾਨ ਬਣੇ, ਅੱਜ ਉਹੀ ਕੌਮਾਂ, ਉਹੀ ਸਰੀਰ ਅੱਗੇ ਦੇ ਅੱਗੇ ਵੰਸ਼ ਦਰ ਵੰਸ਼ ਚੱਲਦੇ ਆ ਰਹੇ।
ਹਾਂਜੀ, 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 ਹਾਂਜੀ। ਕਹਿੰਦੇ ਖੱਤਰੀ ਬਾਣੀਏ brahman ਕੇ ਪੂਤ ਬੋਤੇ, ਜੱਟ ਜ਼ਿਮੀਦਾਰ ਕੌਮ ਤਰਖਾਣ ਕੇ, ਮੱਕੇ ਓ ਮਦੀਨੇ ਕਾ ਨਾ ਇਹ ਵਸਨੀਕ ਹੋਏ, ਰਾਵ ਜੀ ਈਰਾਨੀ ਨਾ ਕਹੀਏ ਦੌਰਾਨ ਕੇ, ਇਸੀ ਤੋਰ ਹਿੰਦ ਸਭ ਹੋਵਤੀ ਮੁਸਲਮਾਨ, ਜੋ ਨਾ ਤੀਰ ਛੂਟ ਤੇ ਗੋਬਿੰਦ ਸਿੰਘ ਜਵਾਨ ਕੇ।
ਵਾਹ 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 ਜੀ ਵਾਹ,
ਕਹਿੰਦੇ ਜੋ ਨਾ ਤੀਰ ਛੂਟ ਤੇ ਗੋਬਿੰਦ ਸਿੰਘ ਜਵਾਨ ਕੇ, ਕਾਲੀ ਕਲਕੱਤੇ ਵਾਲੀ ਭੌਣ ਕਰ ਗਈ ਖਾਲੀ, ਜਾਏ ਕੇ ਬਰਾਜ ਗਈ ਚਾਦਰੋਂ ਕੋ ਤਾਨ ਕੇ, ਹਾਏ ਅਫਸੋਸ ਕਿਸੇ ਆਣ ਕੇ ਨਾ ਸਾਰ ਲੈਣੀ, ਜੱਬੀ ਸੀਸ ਕਾਟ ਤੇ ਤੇ ਕੁੱਲ ਹਿੰਦਵਾਨ ਕੇ।
ਵਾਹ ਵਾਹ ਜੀ
ਉਦੋਂ ਕਿਸੇ ਨੇ ਸਾਰ ਨਾ ਲਿੱਤੀ, ਉਦੋਂ ਸਾਡੇ ਪਿਤਾ ਨੇ ਸਾਰ ਲਿੱਤੀ, ਸਾਡੇ ਦਾਦਾ ਨੇ, ਸਾਡੇ ਕੌਮ ਦੇ ਬੰਦਿਆਂ ਨੇ ਸਾਰ ਲਿੱਤੀ।
ਵਾਹ ਜੀ। ਮਤਲਬ
ਇਹਦਾ ਮਤਲਬ ਇਹ ਸੀ ਕਿ ਕਾਲੀ ਕਲਕੱਤੇ ਵਾਲੀ ਜਿਹਨੂੰ ਲੋਕ ਬਹੁਤ ਪੂਜਦੇ ਨੇ ਜਾਂ ਹੋਰ ਦੇਵੀ ਦੇਵਤਿਆਂ ਨੂੰ ਪੂਜਦੇ ਨੇ, ਉਦੋਂ ਤਾਂ ਕੋਈ ਨਾ ਦਿਸਿਆ, ਨਾ ਅਮਰਨਾਥ, ਨਾ ਸ਼ਿਵਾਲਾ ਜੀ, ਨਾ ਜੀਵਾਲਾ ਜੀ, ਉਦੋਂ ਤਾਂ ਨਾ ਕੋਈ ਦਿਸਿਆ। ਜੇ ਅਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨਾ ਨਾ ਚੱਲਦੇ, ਗੁਰੂ ਗੋਬਿੰਦ ਸਿੰਘ ਪਿਤਾ ਨਾ ਨਾ ਹੁੰਦੇ, ਤਾਂ ਇਹ ਸਾਰਾ ਹਿੰਦੁਸਤਾਨ ਮੁਸਲਮਾਨ ਹੋਣਾ ਸੀ।
ਬਿਲਕੁਲ ਜੀ।
ਕਹਿੰਦੇ ਨੇ ਨਾ, ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ।
ਵਾਹ ਜੀ ਵਾਹ
ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਜੀ ਤੋ ਸੁੰਨਤ ਹੋਤੀ ਸਭ।
ਵਾਹ। ਸੁੰਨਤ ਹੋਤੀ ਸਭ ਕੀ। ਸੋ ਗੁਰੂ ਪਿਆਰਿਓ, ਸਰਦਾਰ ਜਗਸ਼ੇਰ ਸਿੰਘ ਜੀ ਨੇ ਜੋ ਆਪ ਜੀ ਨੂੰ ਦੱਸਿਆ, ਜੋ ਕਵਿਤਾ ਸੁਣਾਈ, ਇਸ ਦੇ ਵਿੱਚ ਕੋਈ ਵੀ ਦੋ ਰਾਵਾਂ ਨਹੀਂ, ਅਟਲ ਸੱਚਾਈ ਹੈ। ਭਾਵਾਂ ਕਿ ਇਸ ਨੂੰ ਮੰਨਣ ਤੋਂ ਕਈ ਕੱਟੜ ਵਿਰੋਧੀ, ਕੱਟੜਪੰਥੀ ਇਸ ਤੋਂ ਇਨਕਾਰੀ ਹੋ ਜਾਣ, ਅਨਮਤ ਵਾਲੇ ਇਸ ਨੂੰ ਮੰਨਣ ਤੋਂ ਨਾ ਯਕੀਨ ਕਰਨ, ਪਰ ਇਹ ਅਟਲ ਸੱਚਾਈ ਹੈ। ਜਦੋਂ ਔਰੰਗਜ਼ੇਬ ਨੇ ਪ੍ਰਣ ਕੀਤਾ ਕਿ ਰੋਜ਼ਾਨਾ 1.25 ਲੱਖ ਜਨੇਊ ਉਤਾਰਨਾ ਹੈ, ਹਿੰਦੂਆਂ ਦੇ ਸਿਰਾਂ ਦੇ ਉੱਤੋਂ ਲੰਘ ਕੇ ਮੱਕੇ ਮਦੀਨੇ ਦੇ ਦਰਸ਼ਨ ਕਰਨੇ ਹਨ, ਇਬਾਦਤ ਕਰਨੀ ਹੈ, ਉਸ ਸਮੇਂ ਦਸਮ ਪਿਤਾ ਜੀ ਦੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦੀ ਦੇ ਕੇ ਇਸ ਕਾਂਡ ਨੂੰ ਰੋਕਿਆ। ਉਸ ਤੋਂ ਉਪਰੰਤ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਮੁਗਲ ਰਾਜ ਦਾ ਵਿਰੋਧ ਕੀਤਾ, ਜਿਸ ਕਾਰਨ ਅੱਜ ਅਸੀਂ ਸਾਰੇ ਹੀ ਆਜ਼ਾਦ ਹਸਤੀ ਦੇ ਰੂਪ ਦੇ ਵਿੱਚ ਸਮਾਜ ਦੇ ਵਿੱਚ ਚੱਲ ਰਹੇ ਹਾਂ। ਨੌਜਵਾਨ ਸਿੰਗਰਾਂ ਨੂੰ ਦੇਖ ਕੇ ਸਿੱਖੀ ਤੋਂ ਪਤਿਤ ਹੋਏ, ਬੇਮੁਖ ਹੋਏ। ਉਸ ਸਮੇਂ ਵੀ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਤੁਸੀਂ ਆਪਣੇ ਆਪ ਨੂੰ ਸੁੰਦਰ ਸਮਝਦੇ ਹੋਣੇ ਵੀ ਮੈਂ ਬੜਾ ਸੋਹਣਾ ਲੱਗ ਰਿਹਾ, ਤੇ ਅੱਜ ਤੁਸੀਂ ਸਿੰਘ ਸਜ ਚੁੱਕੇ ਹੋ ਸਾਬਤ ਸੂਰਤ, ਤੇ ਹੁਣ ਵੀ ਤੁਸੀਂ ਆਪਣੀ ਜਦੋਂ ਸ਼ਕਲ, ਆਪਣਾ ਮੁਖੜਾ ਦੇਖਦੇ ਹੋ, ਉਸ ਸਮੇਂ ਦੀ ਸੁੰਦਰਤਾ ਤੇ ਅੱਜ ਦੀ ਸੁੰਦਰਤਾ ਦੇ ਵਿੱਚ ਤੁਸੀਂ ਕੀ ਫਰਕ ਕੱਢੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮੈਂ ਹੁਣ ਤੱਕ ਅੰਮ੍ਰਿਤ ਛਕਣ ਤੋਂ ਬਾਅਦ ਮੈਂ ਜਿੰਨਾ ਸੋਹਣਾ ਹੁਣ ਲੱਗਦਾ, ਮੈਂ ਦਾੜ੍ਹੀ ਕਤਲ ਕਰਾ ਕੇ ਮੈਂ ਨਹੀਂ ਸੀ ਲੱਗਦਾ ਹੁੰਦਾ।
ਬਿਲਕੁਲ।
ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਹੀ ਬੰਦਾ ਨਿਰਪੱਖ ਨਿਡਰ ਹੋ ਜਾਂਦਾ ਹੈ ਅਤੇ ਬਹੁਤ ਸੋਹਣਾ ਲੱਗਦਾ ਹੈ।
ਵਾਹ। ਦਰਸ਼ਕੋ, ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਚੱਲਾਂਗੇ ਸਰਦਾਰ ਜਗਸ਼ੇਰ ਸਿੰਘ ਜੀ ਦੇ ਗ੍ਰਹਿ, ਮਿਲਾਂਗੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਜਾਣਾਂਗੇ ਉਹ ਕੀ ਕਹਿੰਦੇ ਹਨ ਇਹਨਾਂ ਬਾਰੇ। ਸੋ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਰਦਾਰ ਜਗਸ਼ੇਰ ਸਿੰਘ ਜੀ, ਆਓ ਹੁਣ ਤੁਹਾਡੇ ਘਰ ਚੱਲਦੇ ਹਾਂ, ਮਿਲਦੇ ਹਾਂ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਨਾਲ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੇਰਾ ਪੋਤਰਾ ਜੋ ਕਿ ਪਹਿਲੇ ਬਹੁਤ ਗੁਰਸਿੱਖ ਬੱਚਾ ਸੀ, ਥੋੜ੍ਹੀ ਜਿਹੀ ਮਾੜੀ ਸੁਸਾਇਟੀ ਹੋਣ ਕਾਰਨ ਕਰਕੇ ਉਹ ਆਪਣੀ ਸਿੱਖੀ ਤੋਂ ਗਿਰ ਚੁੱਕਿਆ ਸੀ। ਅਸੀਂ ਦਾਤੇ ਅੱਗੇ ਬਹੁਤ ਅਰਦਾਸਾਂ ਕੀਤੀਆਂ, ਮਹਾਰਾਜ ਨੇ ਸਾਡੀ ਸੁਣ ਲਈ ਹੈ। ਸੁਣ ਕੇ ਬੱਚਾ ਸਾਡਾ ਚੰਗੇ ਪਾਸੇ ਲੱਗ ਗਿਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਮੇਰਾ ਬੱਚਾ ਜਗਸ਼ੇਰ ਸਿੰਘ ਜੋ ਪਤਿਤ ਪੁਣੇ 'ਚ ਆ ਗਿਆ ਸੀ, ਮੈਂ ਬਹੁਤ ਅਰਦਾਸਾਂ ਅਰਜ਼ੋਈਆਂ ਕੀਤੀਆਂ ਬਾਬਾ ਜੀ ਅੱਗੇ ਕਿ waheguru ਮੇਰੇ ਬੱਚਿਆਂ ਨੂੰ ਸੁਮੱਤ ਬਖਸ਼, ਉਹਨਾਂ ਨੂੰ ਸਿੱਖੀ ਵਿੱਚ ਮੋੜ ਕੇ ਵਾਪਸ ਲਿਆਓ। ਮੇਰੀ ਅਰਦਾਸ ਕਬੂਲ ਹੋਈ waheguru ਦੇ ਦਰ 'ਤੇ, ਤੇ ਮੇਰਾ ਬੱਚਾ ਜਗਸ਼ੇਰ ਸਿੰਘ ਗੁਰਸਿੱਖੀ ਵੱਲ ਵਾਪਸ ਮੁੜ ਆਇਆ।
ਮੇਰਾ ਭਤੀਜਾ ਸਰਦਾਰ ਜਗਸ਼ੇਰ ਸਿੰਘ ਜੀ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਮਾੜੀ ਸੰਗਤ ਦੇ ਕਾਰਨ ਦਾੜ੍ਹੀ ਵਗੈਰਾ ਕਤਲ ਕਰ ਚੁੱਕਾ ਸੀ, ਹੁਣ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਤੇ ਘਰਦਿਆਂ ਦੀ ਬਿਰਤੀ ਅਨੁਸਾਰ ਘਰਦਿਆਂ ਨੇ ਬਹੁਤ ਅਰਦਾਸਾਂ ਵਗੈਰਾ ਕੀਤੀਆਂ ਕਿ ਉਹਨਾਂ ਦਾ ਬੱਚਾ ਜਿਹੜਾ ਪਤਿਤ ਪੁਣੇ ਦੇ ਵਿੱਚ ਆਇਆ ਪਿਆ, ਉਹ ਆਪਣੀ ਗੁਰਸਿੱਖੀ ਦੇ ਵਿੱਚ ਵਾਪਿਸ ਆ ਜਾਵੇ।
ਬਚਪਨ ਵਿੱਚ ਵੀ ਅਸੀਂ ਉਸਨੂੰ ਪਾਠ ਵਗੈਰਾ ਸਭ ਕੁਝ, ਬਹੁਤ ਕਹਾਣੀਆਂ ਗੁਰਸਿੱਖੀ ਦੀਆਂ ਸੁਣਾਉਂਦੇ ਰਹੇ, ਪਰ ਕੋਈ ਸੁਸਾਇਟੀ ਮਾੜੀ ਹੋਣ ਕਾਰਨ ਉਹ ਪਤਿਤ ਪੁਣੇ ਵਿੱਚ ਆ ਗਿਆ ਸੀ।
ਹੁਣ waheguru ਨੇ ਬੜੀ ਕਿਰਪਾ ਕੀਤੀ ਹੈ ਉਸ 'ਤੇ, ਉਹ ਅੰਮ੍ਰਿਤਧਾਰੀ ਹੋ ਗਿਆ ਹੈ। ਦਾੜ੍ਹੀ, ਕੇਸ ਸਭ ਕੁਛ ਰੱਖ ਲੈਣ ਉਸਨੇ। ਸਵੇਰੇ ਉੱਠ ਕੇ ਪਾਠ, ਸ਼ਾਮ ਨੂੰ ਪਾਠ ਕਰਦਾ ਹੈ।
ਮੈਂ ਤੇ ਜਗਸ਼ੇਰ ਸਿੰਘ, ਜਿਹੜੇ ਹੁਣ ਸਿੰਘ ਸਜੇ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅਸੀਂ ਇਕੱਠੇ ਰਹਿੰਦੇ ਰਹੇ ਹਾਂ ਪਹਿਲਾਂ ਤੋਂ ਅਤੇ ਕਾਫੀ ਚੰਗੇ ਦੋਸਤ ਰਹੇ ਹਾਂ। ਅਤੇ ਪਹਿਲਾਂ ਵੀ ਇਹਦੇ ਵਿਚਾਰ ਠੀਕ ਸੀ, ਵਧੀਆ ਸੀ, ਬਹੁਤ ਵਧੀਆ ਵਿਚਾਰ ਸੀ ਇਹਦੇ। ਬਸ ਇਹ ਸੀ ਕਿ ਇਹ ਸਿੱਖੀ ਕੰਨੀ ਨਹੀਂ ਸੀ। ਅਤੇ ਹੌਲੀ ਹੌਲੀ ਫਿਰ ਅਸੀਂ ਗੁਰਦੁਆਰੇ ਤਾਂ ਪਹਿਲਾਂ ਵੀ ਜਾਂਦੇ ਸੀ ਅਤੇ ਮੈਂ ਅਤੇ ਅਸੀਂ ਸਿੱਖੀ ਸੰਬੰਧੀ ਬੁੱਕਸ ਜਿਹੜੀਆਂ ਨੇ ਪੜ੍ਹਨੀਆਂ ਸ਼ੁਰੂ ਕੀਤੀਆਂ। ਅਤੇ ਇਹਦੇ ਆਪਣੇ ਮਨ ਦੇ ਉਹ ਸੀ, ਜਦ ਤੱਕ ਬੰਦੇ ਦੇ ਆਪਣੇ ਮਨ ਦੇ ਵਿਚਾਰ ਨਹੀਂ ਬਣਦੇ ਸਿੱਖੀ ਪ੍ਰਤੀ, ਕਿਸੇ ਦੇ ਵੀ ਕਹਿਣ 'ਤੇ ਉਹ ਮਤਲਬ ਕਿ ਸਿੱਖੀ 'ਚ ਨਹੀਂ ਆ ਸਕਦਾ, ਜਦ ਤੱਕ ਉਹਦੇ ਆਪਣੇ ਅੰਦਰੋਂ ਸ਼ਰਧਾ ਨਹੀਂ ਪੈਦਾ ਹੁੰਦੀ ਸਿੱਖੀ ਪ੍ਰਤੀ। ਅਤੇ ਇਹਦੇ ਆਪਣੇ ਮਨ ਦੀ ਸ਼ਰਧਾ ਸੀ ਸਿੱਖੀ ਪ੍ਰਤੀ, ਜੋ ਇਹਨੇ ਅੰਮ੍ਰਿਤ ਛਕਿਆ ਅਤੇ ਵਿਚਾਰ ਇਹਦੇ ਬਹੁਤ ਵਧੀਆ ਸੀ।
ਦਾਤੇ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ, ਸਾਡੇ ਜਿਹੜੇ ਹੋਰ ਬੱਚੇ ਵੀ ਸਿੱਖੀ ਤੋਂ ਪਤਿਤ ਹੁੰਦੇ ਜਾ ਰਹੇ ਨੇ, ਮਹਾਰਾਜ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਤੇ ਚੰਗੇ ਪਾਸੇ ਲਿਆਵੇ, ਤਾਂ ਹੀ ਸਾਡੀ ਮਨ ਦੀ ਤਮੰਨਾ ਜਿਹੜੀ ਉਹ ਪੂਰੀ ਹੋਣੀ ਹੈ। ਕਿਉਂਕਿ ਸਾਡਾ ਬਾਕੀ ਸਾਰਾ ਪਰਿਵਾਰ ਗੁਰਸਿੱਖੀ ਵਿੱਚ ਹੈ, ਸਿਰਫ ਇੱਕ ਦੋ ਬੱਚੇ ਇਸ ਤਰ੍ਹਾਂ ਹੋ ਗਏ ਨੇ। ਮਹਾਰਾਜ ਉਹਨਾਂ ਨੂੰ ਵੀ ਸੁਮੱਤ ਦੇਵੇ ਤੇ ਉਹ ਵੀ ਗੁਰਸਿੱਖੀ ਵਿੱਚ ਆਵਣ।
waheguru ਅੱਗੇ ਇਹੀ ਅਰਦਾਸ ਹੈ ਕਿ waheguru ਉਹਨੂੰ ਸਾਰੀ ਉਮਰ ਆਪਣੇ ਸਿੱਖੀ ਬਾਣੇ 'ਚ ਰੱਖੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਆਪਣੇ ਸਾਰੇ ਵੀਰਾਂ ਨੂੰ ਜੋ ਸਿੱਖੀ ਤੋਂ ਪਤਿਤ ਹੋਏ ਹਨ, ਉਹਨਾਂ ਨੂੰ ਮੈਂ ਇਹੀ ਉਪਦੇਸ਼ ਦੇਣਾ ਚਾਹੂੰਗਾ ਕਿ ਮੈਂ ਜਦੋਂ ਅੰਮ੍ਰਿਤ ਨਹੀਂ ਸੀ ਛਕਿਆ ਹੁੰਦਾ, ਜਦੋਂ ਮੈਂ ਸਿੱਖੀ ਤੋਂ ਪਤਿਤ ਸੀ, ਮੈਂ ਆਪਣੇ ਆਪ ਨੂੰ ਬਹੁਤ ਸੋਹਣਾ ਸਮਝਦਾ ਸੀ, ਪਰ ਇਹ ਮੇਰੇ ਮਨ ਦਾ ਵਹਿਮ ਸੀ। ਪਰ ਜਦ ਤੋਂ ਬਾਅਦ ਮੈਂ ਅੰਮ੍ਰਿਤ ਛਕਿਆ, ਮੈਂ ਮੁੜ ਸਿੱਖੀ ਵੱਲ ਆਇਆ, ਮੈਨੂੰ ਸਭ ਤੋਂ ਸੋਹਣਾ ਮੈਂ ਹੀ ਲੱਗਦਾ, ਮੈਨੂੰ ਲੱਗਦਾ ਮੈਂ ਸੋਹਣਾ। ਸੋ ਮੈਂ ਆਪਣੇ ਪਤਿਤ ਸਿੱਖਾਂ ਨੂੰ ਇਹੀ ਉਪਦੇਸ਼ ਦੇਣਾ ਚਾਹੂੰਗਾ ਕਿ ਤੁਸੀਂ ਵੀ ਮੁੜ ਸਿੱਖੀ ਵੱਲ ਆਓ। ਇਹ ਸਭ ਧੋਖਾ ਹੈ, ਕੋਈ ਦਾੜ੍ਹੀ ਕੱਟ ਕੇ ਜਾਂ ਕੇਸ ਕੱਟ ਕੇ ਕੋਈ ਸੋਹਣਾ ਨਹੀਂ ਹੋਏਗਾ, ਨਾ ਲੱਗ ਸਕਦਾ। ਜੋ ਕੁਛ ਹੈ ਗੁਰੂ ਹੈ, ਗੁਰੂ ਨੇ ਸਭ ਕੁਛ ਦੇਣਾ ਤੁਹਾਨੂੰ। ਮੁੜ ਸਿੱਖੀ ਵੱਲ ਆਪਣਾ ਜੀਵਨ ਲਿਆਓ ਅਤੇ ਮਾੜੇ ਕੰਮਾਂ ਤੋਂ ਬਚੋ, ਧੋਖੇ ਤੋਂ ਬਚੋ, ਕੌਮ ਦੀ ਏਕਤਾ ਲਈ ਇਕੱਠੇ ਰਹੋ। ਇਹੀ ਕਹਿਣ ਲਈ ਮੈਂ ਸਟੂਡੀਓ ਵਿੱਚ ਆਇਆ ਹਾਂ।
ਸਰਦਾਰ ਜਗਸ਼ੇਰ ਸਿੰਘ ਜੀ, ਤੁਸੀਂ ਉਚੇਚੇ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਆਏ, ਆਪਣੇ ਦਿਲ ਦੀਆਂ ਗੱਲਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। Aone ਪੰਜਾਬੀ ਦੀ ਸਾਰੀ ਟੀਮ ਵੱਲੋਂ ਅਵਾਰਡ ਆਫ ਆਨਰ ਮੈਂ ਮੁੜ ਸਿੱਖੀ ਵੱਲ ਪ੍ਰਵਾਨ ਕਰੋ। ਤੁਹਾਡਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਮੁੜ ਸਿੱਖੀ ਦੇ ਵਿੱਚ ਆਉਣ ਲਈ ਆਸ ਕਰਦੇ ਹਾਂ ਸਿੱਖੀ ਦੇ ਤਗੜੇ ਆਗੂ ਬਣੋ। ਪ੍ਰਵਾਨ ਕਰੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸੋ ਦਰਸ਼ਕੋ, ਹੁਣ ਸਮਾਂ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਸਾਡਾ ਇਹ ਪ੍ਰੋਗਰਾਮ ਮੈਂ ਮੁੜ ਸਿੱਖੀ ਵੱਲ ਉਹਨਾਂ ਗੁਰਸਿੱਖ ਵੀਰਾਂ ਦੇ ਲਈ ਹੈ ਜੋ ਕਿਸੇ ਸਮੇਂ ਸਿੱਖੀ ਤੋਂ ਪਤਿਤ ਹੋਏ ਪਰ ਵਾਪਸ ਆਏ ਮੁੜ ਸਿੱਖੀ ਵੱਲ। ਸੋ ਜੇਕਰ ਤੁਹਾਡੇ ਜੀਵਨ ਦੇ ਵਿੱਚ ਵੀ ਕੋਈ ਐਸੀ ਦਾਸਤਾਂ ਵਾਪਰੀ ਹੈ ਜਿਹਨੂੰ ਸੁਣ ਕੇ ਕੋਈ ਟੁੱਟਿਆ ਹੋਇਆ ਗੁਰੂ ਦਾ ਪਿਆਰਾ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ, ਤਾਂ ਸੰਪਰਕ ਕਰੋ ਸਕਰੀਨ ਤੇ ਆ ਰਹੇ ਨੰਬਰਾਂ ਤੇ। ਅਸੀਂ ਜ਼ਰੂਰ ਤੁਹਾਨੂੰ ਆਪਣੇ ਸਟੂਡੀਓ ਦੇ ਵਿੱਚ ਲੈ ਕੇ ਆਵਾਂਗੇ, ਤੁਹਾਡੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ ਆਪਣੇ ਦਰਸ਼ਕਾਂ ਦੇ ਨਾਲ। ਸੋ ਵੇਖਦੇ ਰਹੋ Aone Punjabi, ਮੈਂ ਮੁੜ ਸਿੱਖੀ ਵੱਲ, ਤੇ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।